ਲੈ ਵੀ ਮਿੱਤਰੋ ਪਿਆਰਿਓ, ਤੁਹਾਨੂੰ ਬਚਪਨ ਦਾ ਦਿਖਾਉਣਾ, ਕੀ ਬਚਪਨ ਚ ਬੀਤਦੀ ਆ ਬੰਦੇ ਨਾਲ। ਆਹ ਦੇਖ ਕੀ ਇਹਨਾਂ ਦਾ ਹੋਆ, ਗੋਲੀਆਂ ਖੇਡਦੇ ਆ ਬੱਚੇ, ਨਾਲੇ ਦਿਨ ਛਿਪ ਰਿਹਾ ਬਾਈ। ਆਹ ਦੇਖ ਲਾ, ਆਹ ਦੇਖ, ਮੈਨੂੰ ਵੀ ਕਹਿੰਦੇ ਆ ਖੇਡ ਲਾ, ਮੈਂ ਫਿਰ ਜਿੱਤ ਲੂੰਗਾ ਸਾਰੀਆਂ। ਆਵਾਂ, ਖਿਡਾ ਲਓਗੇ?
ਮੈਂ ਵੀ ਮੈਂ ਵੀ ਫੇਸਬੁੱਕ ਤੇ ਪਾਊਂਗਾ।
ਲੈ ਵੀ ਕਹਿੰਦੇ।
ਓ ਨਾ ਯਾਰ, ਐਂ ਤਾਂ ਨਾ ਕਰੋ।
ਮੈਨੂੰ ਖਿਡਾ ਲਾ ਸੋਹਣੀ ਓਏ।
ਹੂੰ? ਟਿਕਾਣਾ ਲਾ ਯਾਰ।
ਕੁੱਚੀ ਪੱਟੀ ਹੋਈ ਆ ਪੁਰਾਣੇ ਰਿਵਾਜ ਦੀ।
ਫੜ ਲਾਊਂਗਾ।
ਤੇ ਪੁਰਾਣਾ ਰਿਵਾਜ ਮੰਡੇ ਪਏ ਆ। ਪਿੰਡਾਂ 'ਚ ਤਾਂ ਖੇਡਦੇ ਆ ਤਾਸ ਨਾਲ ਮੈਨੂੰ ਲੱਗਦਾ ਹੁਣ। ਤੇ ਕੜਾਨੇਬਾਜ਼ੀ ਖੇਡਦੇ ਆ ਬਾਈ, ਕੜਾਨੇ ਲਾਉਂਦੇ ਆ। ਕੈ ਕੈ ਖੇਡਦੇ ਆ ਓਏ? ਉਧਰ ਬਣੀ ਜਾਂਦਾ ਸਾਗ। ਤੇ ਇੱਧਰ ਲੱਗੀ ਜਾਂਦੇ ਆ ਨਿਸ਼ਾਨੇ। ਨਿਸ਼ਾਨਾ ਲਾ ਵੀ ਲੈਂਦੇ ਇੱਕ ਅੱਧਾ, ਕਿ ਲੱਗਦਾ ਨਹੀਂ?
ਲਾ ਲੈਂਦੇ ਆ, ਤੇਲਾ ਵੀ ਕਰਾ ਲੈਂਦੇ ਆ।
ਤੇਲਾ ਵੀ ਕਰਾ ਲੈਂਦੇ ਆ, ਨਿਸ਼ਾਨੇ ਵੀ ਲਾ ਲੈਂਦੇ ਆ।
ਤੇਰੀ ਤਾਂ ਮਿੱਤ ਨਹੀਂ ਆਉਂਦੀ।
ਲੈ ਵੀ ਮਿੱਤਰਾ, ਤਿੰਨੇ ਹੀ ਲੈ ਗਿਆ ਉਹ, ਉਹਦੀ ਮਿੱਤ ਹੀ ਨਹੀਂ ਆਈ ਮੁੰਡਿਓ। ਦੇਖੋ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ। ਇਹ ਇੱਚ ਲਿਆ ਭਾਈ ਮੁੰਡੇ ਨੇ। ਤੇ ਉਹ ਲੈ ਪਹਿਲ ਠੈਂਕੇ ਲੱਗ ਗਏ ਹੁਣ। ਠੈਂਕੇ ਕਹਿੰਦੇ ਆ, ਠੈਂਕੇ। ਇਹ ਦੁਬਾਰੇ ਇੱਚੂਗਾ ਹੁਣ, ਦੁਬਾਰੇ ਇੱਚ ਲਿਆ। ਹੁਣ ਦੂਜਾ ਇੱਚੂਗਾ ਭਾਈ। ਚੱਲ ਵੀ, ਇਹ ਨਾਲੇ ਉਹ ਲੈ ਪਹਿਲਵਾਨ ਗਿਆ ਓਏ ਮੁੰਡਾ। ਖੇਡਣਾ ਖੇਡ ਕਹਿੰਦਾ। ਐਂ ਜਵਾਨ ਬੜਾ ਹੋਇਆ ਓਏ। ਲੈ ਵੀ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਧਰ ਸਾਗ ਬਣੀ ਜਾਂਦਾ ਇੱਕ ਤਾਂ, 3 ਵਜੇ ਦਾ ਧਰਿਆ ਰਿੱਝੀ ਜਾਂਦਾ ਹੈ। ਮੱਕੀ ਦੀਆਂ ਰੋਟੀਆਂ, ਡਕਾਰ ਸਾਗ ਦਾ।
ਕੋਈ ਨਹੀਂ, ਮੈਂ ਸ਼ੱਕਰ ਪਾ ਦਾਂਗਾ।
ਮੱਕੀ ਦੀਆਂ ਰੋਟੀਆਂ, ਸਾਗ ਬਣੀ ਜਾਂਦਾ।
ਡਕਾਰ ਸਾਗ ਦਾ।
ਡਕਾਰ।
ਦਾ ਹੱਡਾਂ ਨੂੰ ਪਾਲਾ। ਉਹ ਮਾਘ ਦਾ।
ਆ ਲੈ, ਚਲੋ ਬਈ।
ਚੱਲ ਪਰੇ।
ਆਹ ਵਾ ਦੇਖ ਲਓ, ਪਿੰਡ 'ਚ ਭਰਾਵਾ ਸਾਡੇ ਨਵਾਂ ਹੀ ਰਿਵਾਜ ਨਿਕਲਿਆ, ਦੋ ਦੋ ਬਹੂਆਂ ਦਾ।
ਦੇਖ ਲਓ, ਦੋ ਦੋ ਬੈਠੀਆਂ ਚੁੱਲ੍ਹਿਆਂ ਤੇ, ਦੋ ਦੋ।
ਚੁੱਲ੍ਹਾ ਕਹਿੰਦਾ ਸੁੰਨਾ ਨਹੀਂ ਰਹਿੰਦਾ, ਇੱਕ ਵਗ ਜਾਂਦੀ ਆ, ਇੱਕ ਆ ਜਾਂਦੀ ਆ।
ਫੇਰ ਇੱਕ ਰਹੂਗੀ।
ਇੱਕ ਤੀਜੀ ਹੋਰ ਲਿਆਉਣ ਨੂੰ ਫਿਰਦਾ ਭਰਾਵੋ। ਪੰਜਾਬ 'ਚ ਸਾਡੇ ਦੇਖ ਲਓ ਕਹੇ ਜਿਹਾ ਹੋਇਆ।
ਇਹ ਵੀ ਕਰਮਾਂ ਵਾਲਿਆਂ ਦਾ ਕੰਮ ਹੀ ਹੈ ਬਾਈ।
ਠੀਕ ਹੈ ਬਾਈ। ਆਹ ਦੇਖ ਲਓ, ਕਹਿੰਦਾ ਦੋ ਦੋ ਜੁੜਦੀਆਂ। ਆਹ ਦੇ ਨਿਸ਼ਾਨੇ ਲਾਉਂਦੇ ਆ, ਮੈਨੂੰ ਆਹ ਪਸੰਦ ਆ ਰਹੇ ਆ। ਮੈਨੂੰ ਖਿਡਾ ਲਓ। ਹੈਂ? ਖਿਡਾ ਲਓ। ਉਹ ਖਿਡਾ ਲਓ। ਨਹੀਂ ਜਿੱਤਦਾ। ਖਿਡਾ ਲਓ, ਗੋਲੀਆਂ ਖਿਡਾ ਲਓ। ਲੈ ਭਰਾਵੋ, ਆਹ ਲੈ, ਡੱਬਾ ਭਰਿਆ ਪਿਆ ਗੋਲੀਆਂ ਦਾ।
ਖੜਕੈਂਤੀ ਵੀ ਹੁੰਦੀ ਆ ਬਾਈ, ਦੋ ਦੋ ਵਾਰੀ ਖੜਕੈਂਤੀ ਹੁੰਦੀ ਆ।
ਅੱਛਾ, ਦੋ ਦੋ ਵਾਰਾਂ ਹੁੰਦੀ ਆ ਖੜਕੈਂਤੀ।
ਹੁਣ ਖੜਪਾੜ ਵੱਜੇ ਚੁੱਲ੍ਹੇ ਤੋਂ।
ਲੈ ਵੀ ਮਿੱਤਰੋ, ਉਹ ਲੱਗੇ ਹੋਏ ਆ ਗੋਲੀਆਂ ਵਾਲੇ ਤਾਂ।
ਨਾ, ਇਹ ਨਹੀਂ, ਇਹ ਨਹੀਂ, ਇਹ ਨਹੀਂ।
ਉਹ ਦੇਖ ਕਿੰਨਾ ਸ਼ੌਂਕ ਹੁੰਦਾ ਯਾਰ, ਬਚਪਨ ਕਿੰਨਾ ਪਿਆਰਾ ਹੁੰਦਾ ਨਾ।
ਇਹਨਾਂ ਦਾ ਵਿਆਹ ਨਹੀਂ ਹੁੰਦਾ, ਛਿੱਤਰ ਤਾਂ ਨਹੀਂ ਖਾਂਦੇ, ਛਿੱਤਰ ਖਾਂਦਾ।
ਹਾਂ, ਬਚਪਨ ਵੀ ਕਿੰਨਾ ਪਿਆਰਾ ਦੇਖੀ। ਚੱਲ ਪਏ, ਚੱਲ ਪਏ ਲੈ ਕੇ ਮੁੱਠੀਆਂ ਭਰ ਕੇ ਇਹ।
ਤੇ ਮਾਰੋ ਹੁਣ ਕਿਸੇ ਦੇ ਮੱਥੇ 'ਚ।
ਨਾ ਯਾਰ, ਤੁਸੀਂ ਖੇਡੋ।
ਗਿੱਚ ਲਾ ਬੱਲਾ।
ਹੂੰ ਖਿੱਚ ਲਿਆ।
ਉਹ
ਰੌਲੇ ਨਾ ਪਾਓ, ਰੌਲੇ ਨਾ ਪਾਓ, ਲੜਨਾ ਨਹੀਂ।
ਬਾਈ ਮੈਂ
ਅੱਚ ਲਿਆ, ਅੱਚ ਲਿਆ ਇਹਨੇ। ਗੋਲੀਆਂ ਪਿੱਛੇ ਨਾ ਲੜੋ, ਲੜਦੇ ਆ ਭਰਾਵਾ, ਐਂ ਬਚਪਨ ਬਾਹਲਾ ਗੰਦਾ ਹੁੰਦਾ, ਲੜਦੇ ਆ ਇੱਕ ਦੂਜੇ ਨਾਲ ਇਹ।
ਤੂੰ ਗੱਲ ਕਿਉਂ ਬਣ ਗਿਆ?
ਦੇਖ, thank you ਬਾਈ, ਧੰਨਵਾਦ ਭਰਾਵੋ। ਵੀਡੀਓ ਨੂੰ ਕਰਿਓ ਲਾਇਕ, ਸ਼ੇਅਰ, ਸਬਸਕ੍ਰਾਈਬ।